ਬਾਈ ਸਤਿ ਸ੍ਰੀ ਅਕਾਲ ਸਾਰੇ ਸਰੋਤੇ ਵੀਰਾਂ ਨੂੰ, ਦੇਖਣ ਵਾਲੇ ਵੀਡੀਓ ਸਾਰੇ ਭਾਈਆਂ ਨੂੰ। ਤੇ ਆਹ ਦੇਖੋ ਬਾਈ, ਮਿਲਖਾ ਸਿੰਘ ਮੋਤੀ ਨੂੰ ਭਜਾ ਰਿਹਾ ਬਾਈ। ਸੰਗਰੂਰ ਜਾਣ ਦੀ ਤਿਆਰੀ ਕਰੀ ਅਸੀਂ। ਸੰਗਰੂਰ ਤੋਂ ਕੁਝ ਸਮਾਨ ਖਰੀਦ ਕੇ ਲਿਆਉਣਾ ਬਾਈ। ਤਾਂ ਮੈਂ ਕਿਹਾ ਬਾਈ ਮਿਲਖੇ ਐਂ ਕਰ, ਮੋਤੀ ਨੂੰ ਬਹਾ ਲੈ ਗੱਡੀ ਦੇ ਵਿੱਚ। ਮੋਤੀ ਨੂੰ ਵੀ ਪਤਾ ਲੱਗ ਗਿਆ। ਮੈਂ ਕਿਹਾ ਪਹਿਲਾਂ ਤਾਂ ਇਹਦੀ ਟਰਾਈ ਲੈ, ਇਹਨੂੰ ਭਜਾ ਕੇ ਵੇਖ। ਦੇਖ ਲਓ, ਭੱਜਿਆ ਨਹੀਂ ਮਾਂ ਦਾ ਪੁੱਤ। ਆ ਆ ਗਿਆ ਹੁਣ, ਕਹਿੰਦਾ ਮੈਨੂੰ ਬਿਠਾਓ। ਆ ਦੇਖੋ ਖਿੜਕੀ ਖੋਲ੍ਹਤੀ ਤੇ ਦੇਖੋ ਮਾਰ ਕੇ ਛਲੰਗ ਉਹ ਬਹਿ ਗਿਆ ਸੀਟ ਦੇ ਉੱਤੇ, ਜਿਵੇਂ ਇੱਕ ਬੰਦਾ ਬਹਿੰਦਾ ਹੁੰਦਾ। ਆ ਦੇਖੋ ਬਾਈ, ਪੱਤਝੜ ਕਾਰਨ ਪੱਤੇ ਟੁੱਟ ਟੁੱਟ ਕੇ ਟਹਿਣੀਓਂ ਗਿਰ ਰਹੇ ਨੇ। ਇਹ ਡੇਕਾਂ ਦੇ ਪੱਤੇ ਨੇ ਬਾਈ। ਆਹ ਨਾਲ ਵਾਲੇ ਪਲਾਟ 'ਚ ਡੇਕਾਂ ਲੱਗੀਆਂ ਹੋਈਆਂ ਨੇ, ਸਾਰੇ ਪੱਤੇ ਡਿੱਗ ਰਹੇ ਨੇ। ਪੱਤਝੜ ਦਾ ਮੌਸਮ ਆਇਆ ਹੋਇਆ। ਆਹ ਸਾਡੇ ਅਮਰੂਦ ਦੇ ਉੱਤੇ ਦੇਖਦੇ ਹਾਂ ਕੋਈ ਜੇ ਅਮਰੂਦ ਲੱਗਿਆ ਹੋਵੇ। ਅਤੇ ਮਿਲਖੇ ਨੂੰ ਗੱਡੀ ਸਟਾਰਟ ਕਰਕੇ ਵਿਖਾ ਰਿਹਾ। ਪਹਿਲਾਂ ਨਿਊਟਰਲ ਕਰਨ ਵਾਸਤੇ ਕਿਹਾ ਸੀ, ਨਿਊਟਰਲ ਉਹ ਤੋਂ ਹੋਈ ਨਹੀਂ। ਫਿਰ ਦੱਸਿਆ ਉਹਨੂੰ ਵੀ ਨਿਊਟਰਲ ਕਿਵੇਂ ਹੁੰਦੀ ਹੈ। ਅਤੇ ਆਹ ਦੇਖੋ ਮੋਤੀ ਹੁਣ ਆਪਦੀ ਤਿਆਰੀ ਕਰ ਰਿਹਾ ਬਾਹਰ ਵੇਖਣ ਦੀ। ਅਤੇ ਮਿਲਖੇ ਨੇ ਚੱਕੀ ਹੈ ਕਰੀਮ ਹੱਥ 'ਤੇ ਲਾਉਣ ਵਾਸਤੇ, ਕਈ ਵਾਰ ਸਰਦੀ 'ਚ ਹੱਥ ਫਟ ਜਾਂਦੇ ਨੇ। ਮਿਲਖੇ ਨੂੰ ਦਿਖਾਈ ਹੈ ਵੀ ਇਸ ਤਰ੍ਹਾਂ ਨਿਊਟਰਲ ਚੈੱਕ ਕਰਿਆ ਕਰ ਅੱਗੇ ਪਿੱਛੇ ਕਰਕੇ। ਅਤੇ ਬਾਈ ਸਾਡਾ ਰਾਜਦੂਤ ਪੀਲੇ ਰੰਗ ਦਾ ਬੁਲਟ ਖੜ੍ਹਾ ਬਾਈ, ਘੋੜਾ। ਅਤੇ ਘੋੜੇ 'ਤੇ ਤਾਂ ਜਾਣ ਦਾ ਟਾਈਮ ਨਹੀਂ ਹੈਗਾ ਕਿਉਂਕਿ ਮੌਸਮ ਬਹੁਤ ਠੰਡਾ ਬਾਈ। ਅਤੇ ਹੁਣ ਚੱਲੇ ਆਪਣੀ ਬੱਗੀ ਦੇ ਵਿੱਚ ਅਤੇ ਕਰਨ ਸਿੰਘ ਵੀ ਆ ਕੇ ਬਹਿ ਗਿਆ ਗੱਡੀ 'ਚ, ਮੋਤੀ ਨਾਲ ਬਹਿ ਗਿਆ ਤਾਂ ਪਿਛਲੇ ਪਾਸੇ। ਮਿਲਖਾ ਸਿੰਘ ਮੇਰਾ ਕੰਡਕਟਰ ਹੈ, ਸਾਈਡਾਂ ਸੂਡਾਂ ਦੱਸਦਾ ਰਹਿੰਦਾ ਮੈਨੂੰ। ਅਤੇ ਚੱਲੇ ਆ ਬਾਈ ਸੰਗਰੂਰ ਨੂੰ, ਜੁੜੇ ਰਹੋ ਬਲੌਗ ਦੇ ਵਿੱਚ। ਸੰਗਰੂਰ ਸ਼ਹਿਰ ਦੇ ਵਿੱਚੋਂ ਦੀ ਤੁਹਾਨੂੰ ਦਿਖਾਉਂਦੇ ਚੱਲਾਂਗੇ। ਅਤੇ ਹਰਮਨ ਸਤਨਾਮ ਬਾਈ ਦਾ ਬੇਟਾ ਖੜ੍ਹਾ ਹੈ। ਆ ਗਏ ਬਾਈ ਆਪਾਂ ਜੀਟੀ ਰੋਡ 'ਤੇ। ਜ਼ਿੰਦਗੀ 'ਤੇ ਬਾਈ ਨਜ਼ਾਰੇ ਲੈਣੇ ਚਾਹੀਦੇ ਨੇ, ਹਰ ਪਲ ਹਰ ਘੜੀ ਖੁਸ਼ ਰਹਿਣਾ ਚਾਹੀਦਾ। ਮਨ ਨੂੰ ਕਦੇ ਦੁੱਖਾਂ ਦੇ ਵਿੱਚ ਨਾ ਰਹਿਣ ਦਿਆ ਕਰੋ, ਕਿਉਂਕਿ ਇਹਦੀ ਆਦਤ ਹੈ ਦੁੱਖਾਂ ਦੇ ਵਿੱਚ ਰਹਿਣਾ। ਦੁਕਾਨਾਂ ਖੁੱਲ੍ਹ ਗਈਆਂ ਨੇ, ਦੁਕਾਨਾਂ ਵਾਲੇ ਆ ਚੁੱਕੇ ਨੇ ਕੰਮ ਕਰਨ ਲਈ।
ਮੋਤੀ ਵੇਖ ਰਿਹਾ ਵੀਰੇ ਬਾਹਰ ਦੇ ਮਾਹੌਲ ਨੂੰ ਖੜ੍ਹਾ ਹੋ ਕੇ। ਆਹ ਦੇਖੋ, ਜਿਵੇਂ ਘੋੜਾ ਖੜ੍ਹ ਜਾਂਦਾ, ਐਂ ਝਾਕਣੀ ਹੈ ਮੋਤੀ ਦੀ। ਆਹ ਦੇਖੋ ਵੀਰੇ, ਕਿੰਨਾ ਖੁਸ਼ਗਵਾਰ ਮੌਸਮ ਹੈ, ਵੇਖੋ ਤੁਸੀਂ, ਕਿਆ ਬਾਤ ਹੈ, ਕਿਆ ਜੰਨਤ ਬਣਾਈ ਹੋਈ ਹੈ ਮੇਰੇ ਸੱਚੇ ਪਾਤਸ਼ਾਹ ਨੇ। ਬਾਬੇ ਆਤਰ ਸਿੰਘ ਨੇ ਅੱਜ ਤਾਂ ਨਜ਼ਾਰਾ ਲਿਆਇਆ ਪਿਆ ਬਾਈ। ਸ਼ਿਮਲਾ, ਕੁੱਲੂ, ਮਨਾਲੀ, ਅੱਜ ਤਿੰਨੇ ਸ਼ਹਿਰ ਸਾਡੇ ਪਿੰਡ ਬਟਰੁੱਖਾਂ ਵਿੱਚ ਆ ਕੇ ਖੜ੍ਹ ਗਏ ਨੇ। ਕਹਿੰਦੇ ਲੈ ਲਓ ਨਜ਼ਾਰਾ, ਜਿਹਨੇ ਬਿਨਾਂ ਪੈਸਿਆਂ ਤੋਂ ਨਜ਼ਾਰਾ ਲੈਣਾ ਹੈ। ਆਹ ਕਿਆ ਬਾਤ ਆ, ਕਿਆ ਝੱਟ ਲੱਗੀ ਹੋਈ ਆ। ਬਾਈ ਲਵੇ, ਪ੍ਰਗਟ ਦੇ ਮੁੰਡੇ ਲਵੇ ਵੀ ਗੱਡੀਆਂ ਲੱਗੀਆਂ ਪਈਆਂ ਨੇ। ਆਪਾਂ ਵੀ ਧੋਣ ਵਾਸਤੇ ਦੇਣੀ ਆ ਗੱਡੀ, ਕੋਈ ਨਾ, ਆਪਾਂ ਸ਼ਹਿਰੋਂ ਸਮਾਨ ਲਿਆਈਏ, ਫਿਰ ਦਿੰਨੇ ਆ ਇੱਥੇ ਆ ਕੇ। ਦੇਖੋ ਬਾਈ, ਆਹ ਸਫਾਈਆਂ ਵਾਲੇ ਵੀ ਸ਼ਹਿਰਾਂ ਦੇ ਵਿੱਚ ਕਰਮਚਾਰੀ ਲੱਗੇ ਪਏ ਨੇ। ਪੁਲ ਦੇ ਕਿਨਾਰੇ ਕਿਨਾਰੇ ਜਿਹੜੀ ਮਿੱਟੀ ਉਹ ਹੋ ਗਈ ਹੈ ਅਤੇ ਇਹਨੂੰ ਢੇਰ ਬਣਾ ਬਣਾ ਕੇ, ਢੇਰੀਆਂ ਬਣਾ ਬਣਾ ਕੇ ਟਰਾਲੀ 'ਚ ਪਾ ਦੇਣਗੇ। ਮੁੰਡੇ ਲੱਗੇ ਹੋਏ ਨੇ ਸਫਾਈ 'ਤੇ, ਨੌਜਵਾਨ। ਐਂ ਚੱਲਦਾ ਬਾਈ ਫਿਰ ਸ਼ਹਿਰਾਂ ਦੇ ਵਿੱਚ ਕੰਮ ਜਦੋਂ ਚੱਲਦਾ, ਨਹੀਂ ਤਾਂ ਕਈ ਕਈ ਮਹੀਨੇ ਵੇਖਦੇ ਨਹੀਂ। ਪਰ ਇਹ ਮਿੱਟੀ ਗਰਮੀ ਦੇ ਵਿੱਚ ਬੜਾ ਤੰਗ ਕਰਦੀ ਹੈ। ਜਦੋਂ ਕਿਸੇ ਮੋਟਰ ਮਾਟਰਸਾਈਕਲ 'ਤੇ ਆਉਂਦੇ ਹਾਂ, ਅੱਖਾਂ ਦੇ ਵਿੱਚ ਪੈ ਕੇ ਨਾ ਅੱਖਾਂ ਨੂੰ ਲਾਲ ਕਰ ਦਿੰਦੀ ਹੈ, ਜਮੀ ਬੰਦਲਿਆ ਦਿੰਦੀ ਆ ਬੰਦੇ ਨੂੰ ਬਾਈ। ਗਰਮੀ ਦੇ ਵਿੱਚ ਚਿਪਦੀ ਵੀ ਹੈ ਅਤੇ ਲੜਦੀ ਵੀ ਹੈ, ਜਿਵੇਂ ਸੂਲ ਲੜਦੀ ਹੁੰਦੀ ਹੈ ਨਾ, ਇਸੇ ਤਰ੍ਹਾਂ ਮਿੱਟੀ ਇਹ ਲੜਦੀ ਆ ਬਾਈ। ਹੁਣ ਆਪਾਂ ਬਾਈ ਬਰਨਾਲਾ ਕੈਂਚੀਆਂ ਵਾਲੇ ਪੁਲ 'ਤੇ ਉੱਤੇ ਹਾਂ ਅਤੇ ਆਹ ਦੇਖੋ ਬਾਈ ਨਜ਼ਾਰਾ, ਅਸਮਾਨ ਵੱਲ ਵੇਖੋ, ਚਿੱਟਾ ਅਸਮਾਨ ਦੁੱਧੀਆ ਰੰਗ ਦਾ ਦੇਖ ਸਕਦੇ ਹੋ ਤੁਸੀਂ ਬਾਈ, ਫੀਲਿੰਗ ਲੈ ਸਕਦੇ ਹੋ ਕੁੱਲੂ ਮਨਾਲੀ ਵਾਲੀ। ਆਟੋ ਭਰੇ ਆ ਰਹੇ ਨੇ, ਗੱਡੀਆਂ ਭਰੀਆਂ ਆ ਰਹੀਆਂ ਨੇ, ਬੱਸਾਂ ਖੜ੍ਹੀਆਂ ਨੇ ਸਟੈਂਡ ਦੇ ਉੱਤੇ, ਧੂਰੀ ਵਾਲੇ ਸਟੈਂਡ ਦੇ ਉੱਤੇ ਖੜ੍ਹੀ ਆ ਬੱਸ ਐਮ ਐਚ ਟੀ ਸਿੱਧੂ ਵਾਲਿਆਂ ਦੀ ਬਾਈ। ਅਤੇ ਆਹ ਬਰਨਾਲਾ ਕੈਂਚੀਆਂ ਨੇ ਬਾਈ ਸੰਗਰੂਰ ਦੀਆਂ, ਜਿਹੜੇ ਬਾਹਰੋਂ ਵੇਖ ਰਹੇ ਨੇ ਮੇਰੇ ਦਰਸ਼ਕ, ਦੱਸਦੇ ਆ ਉਹਨਾਂ ਨੂੰ। ਆਪਾਂ ਬਰਨਾਲਾ ਕੈਂਚੀਆਂ ਚੌਂਕ ਦੇ ਵਿੱਚ ਆ ਬਾਈ। ਆਹ ਬੱਸ ਜਿੱਧਰ ਜਾ ਰਹੀ ਹੈ, ਧੂਰੀ ਨੂੰ ਜਾ ਰਿਹਾ ਰਸਤਾ, ਧੂਰੀ ਲੁਧਿਆਣਾ। ਅਤੇ ਹੁਣ ਆਪਾਂ ਬਾਈ ਸੱਜੇ ਨੂੰ ਮੁੜ ਜਾਣਾ, ਕਿਉਂਕਿ ਆਪਾਂ ਜਾਣਾ ਭੀਮੇ ਬਾਈ ਲਵੇ ਪਹਿਲਾਂ, ਉਹਨੂੰ ਮਿਲਣਾ, ਕੋਈ ਗੱਲ ਕਰਨੀ ਹੈ। ਆਹ ਸਿੱਧਾ ਜਾ ਸ਼ਹਿਰ ਨੂੰ ਗਿਆ ਜਿਹੜਾ ਪੁਲਿਸ ਵਾਲਾ, ਗਰਿੱਲ ਜਿਹੀ ਲੱਗੀ ਹੋਈ ਹੈ। ਅਤੇ ਆਹ ਬਈ ਆਪਾਂ ਮਹਿਲਾਂ ਰੋਡ 'ਤੇ, ਯਾਨੀ ਕਿ ਪਾਤੜਾਂ, ਖਨੌਰੀ ਅਤੇ ਜੀਂਦ ਰੋਹਤਕ ਰੋਡ 'ਤੇ ਚੱਲ ਪਏ। ਆਹ ਦੇਖੋ ਬਾਈ ਬਿਲਡਿੰਗ ਜਿਹੜੀ ਦਿਖਾਈ ਆ ਤੁਹਾਨੂੰ, ਪੁਰਾਣੀ ਵਿਰਾਸਤ ਹੈ ਸਾਡੇ ਗੁਰਦੁਆਰਾ ਸਾਹਿਬ ਦੀ, ਜਿਹੜਾ ਕਿ ਧੂਰੀ ਦਰਵਾਜ਼ੇ ਲਵੇ ਬਹੁਤ ਪੁਰਾਣਾ ਗੁਰਦੁਆਰਾ ਸਥਾਪਿਤ ਹੈ ਬਾਈ। ਤੁਸੀਂ ਵੇਖਦੇ ਜਾਇਓ ਬਾਈ, ਮਹਿਲਾਂ ਰੋਡ 'ਤੇ ਚੱਲ ਪਏ ਆਪਾਂ ਮਹਿਲਾਂ ਰੋਡ ਦੇ ਉੱਤੇ। ਅਤੇ ਆਹ ਬਾਈ ਰੈਸਟ ਹਾਊਸ ਲਵੇ ਆ ਗਏ ਆਪਾਂ, ਰੈਸਟ ਹਾਊਸ ਪਾਰ ਕਰਨ ਲੱਗੇ ਹਾਂ।
ਇਹ ਬਾਈ ਹਰੇ ਦੀ ਟਾਲ, ਉਰੇ ਗਊਆਂ ਚਾਰਾ ਚਰਦੀਆਂ ਨੇ, ਲੋਕ ਪੁੰਨਦਾਨ ਕਰਦੇ ਨੇ। ਤੇ ਆਹ ਜਿਹੜਾ ਰੋਡ ਸਾਡੇ ਸੰਗਰੂਰ ਸਟੇਸ਼ਨ ਵੱਲ ਗਿਆ, ਵੇਖ ਸਕਦੇ ਹੋ ਸਿੱਧਾ ਸਟੇਸ਼ਨ ਨੂੰ ਇਹ ਚੌਂਕ, ਸਟੇਸ਼ਨ ਚੌਂਕ ਵੱਜਦਾ ਹੈ ਵੀਰੇ। ਵੇਖੀ ਜਾਇਓ ਬਾਈ ਬਾਜ਼ਾਰ ਸਾਡੇ ਸ਼ਹਿਰ ਸੰਗਰੂਰ ਦਾ। ਇਹ ਬਾਈ ਅਨਾਜ ਮੰਡੀ ਚੌਂਕ ਆ ਗਿਆ, ਅਨਾਜ ਮੰਡੀ ਨੂੰ ਗਿਆ ਇਹ ਰਾਹ, ਪਹਿਲਾ ਚੌਂਕ ਇਹ ਅਨਾਜ ਮੰਡੀ ਦਾ। ਤੇ ਇੱਧਰਲੇ ਪਾਸੇ ਬੈਂਕਾਂ ਨੇ ਬਾਈ ਸਾਡੇ, ਲਗਭਗ ਬਹੁਤ ਸਾਰੀਆਂ ਬੈਂਕਾਂ ਇੱਥੇ ਹੀ ਨੇ ਇਸੇ ਰੋਡ 'ਤੇ, ਗਊਸ਼ਾਲਾ ਰੋਡ ਵੱਜਦਾ ਇਹ। ਇਹ ਬਾਈ ਹੁਣ ਦੂਜਾ ਰੋਡ ਮੰਡੀ ਦਾ, ਅਨਾਜ ਮੰਡੀ ਦਾ। ਤੇ ਆਹ ਗਊਸ਼ਾਲਾ ਸਾਡੇ ਸ਼ਹਿਰ ਸੰਗਰੂਰ ਦੀ, ਜੋ ਕਿ ਦੁਬਾਰੇ ਮੋਡੀਫਾਈ ਕੀਤੀ ਆ, ਹੁਣ ਪੱਥਰ ਲਾਇਆ ਗਿਆ ਬਾਹਰੋਂ ਮੰਗਾ ਕੇ। ਇਹ ਦੁਕਾਨਾਂ ਵੀ ਸਾਰੀਆਂ ਗਊਸ਼ਾਲਾ ਮਾਰਕੀਟ, ਸੌਰੀ ਗਊਸ਼ਾਲਾ ਦੀਆਂ ਨੇ, ਜੋ ਕਿ ਕਿਰਾਏ 'ਤੇ ਦਿੱਤੀਆਂ ਗਈਆਂ ਨੇ। ਕਿਰਾਇਆ ਬੜਾ ਹੀ ਘੱਟ ਹੈ ਇਹਨਾਂ ਦਾ। ਆਹ ਪੈਟਰੋਲ ਪੰਪ ਵੀ ਗਊਸ਼ਾਲਾ ਦੀ ਜਗ੍ਹਾ ਦੇ ਉੱਤੇ ਹੀ ਹੈ ਸਥਾਪਿਤ। ਤੇ ਵਰਮੇ ਡਾਕਟਰ ਦੀ ਦੁਕਾਨ ਹੈ ਬਾਈ ਖੱਬੇ ਨੂੰ, ਬਹੁਤ ਮੰਨਿਆ ਪਰਮੰਨਿਆ ਡਾਕਟਰ ਹੈ ਬਾਈ। ਨਬਜ਼ ਦੇਖ ਕੇ ਤੇ ਬੰਦੇ ਦੇ ਲੱਛਣ ਦੇਖ ਕੇ ਦੱਸ ਦਿੰਦਾ ਇਹਨੂੰ ਕੀ ਬਿਮਾਰੀ ਲੱਗੀ ਹੋਈ ਹੈ। ਬਹੁਤ ਮੰਨਿਆ ਪਰਮੰਨਿਆ ਡਾਕਟਰ ਸੰਗਰੂਰ ਸ਼ਹਿਰ ਦਾ ਸਾਡੇ ਦਾ। ਇਹ ਆ ਗਿਆ ਭਗਤ ਸਿੰਘ ਚੌਂਕ ਤੇ ਇਹਨੂੰ ਬੋਲਿਆ ਜਾਂਦਾ ਸੁਨਾਮੀ ਗੇਟ। ਇਹ ਸੁਨਾਮੀ ਗੇਟ ਦੇ ਰੂਪ ਦੇ ਵਿੱਚ ਦਰਵਾਜ਼ਾ ਸਥਾਪਿਤ ਕੀਤਾ ਹੋਇਆ ਬਾਈ ਉਰੇ, ਯਾਦਗਾਰੀ ਗੇਟ। ਬਾਹਲੀ ਕਾਹਲੀ ਆ ਲੋਕਾਂ ਨੂੰ, ਬਾਹਲੀ ਕਾਹਲੀ ਆ। ਆਟੋ ਵਾਲਿਆਂ ਨੇ ਤਾਂ ਵਿੱਚ ਹੀ ਮਾਰਨੀ ਸੀਗੀ ਮੇਰੇ। ਆਏ ਹਾਏ ਓਏ ਮੇਰੇ ਰੱਬਾ, ਕਿੱਥੇ ਜਾ ਰਹੀ ਹੈ ਇਹ ਦੁਨੀਆ? ਭੱਜੋ ਭੱਜ ਭੱਜੋ ਭੱਜ ਭੱਜੋ ਭੱਜ, ਰੁਕੇ ਨਹੀਂ ਰਹੇ ਮਾਂ ਦੇ ਪੁੱਤ। ਮੈਂ ਕਹਿੰਦਾ ਸਾਹ ਲੈਣ ਦਾ ਟਾਈਮ ਨਹੀਂ ਹੈਗਾ ਬਾਈ ਲੋਕਾਂ ਲਵੇ। ਤੇ ਬਾਈ ਹੁਣ ਆਪਾਂ ਆ ਗਏ ਪੁਰਾਣੀ ਟਰੱਕ ਯੂਨੀਅਨ ਚੌਂਕ ਲਵੇ। ਭੀਮੇ ਬਾਈ ਦਾ ਅੱਡਾ ਵੀ ਵਿਖਾਉਂਦੇ ਹਾਂ ਤੁਹਾਨੂੰ। ਉਰੇ ਉਹ ਗਰੀਸ ਕਰ ਦਿੰਦਾ ਸਵੇਰੇ ਸਵੇਰੇ, ਉਹ ਤਿੰਨ ਤੋਂ ਚਾਰ ਘੰਟੇ ਆਪਦੇ ਮਿੱਤਰ ਸੋਨੂੰ ਲਵੇ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਵੀ ਵੇਚਦਾ। ਆਹ ਦੇਖੋ ਜਿਹੜਾ ਵੱਟ ਬ੍ਰਿਕਸ਼ ਹੈ, ਇਹਦੇ ਥੱਲੇ ਬਾਈ ਭੀਮਾ ਬਹਿ ਕੇ ਆਪਦਾ ਕੰਮ ਕਰਦਾ ਹੁੰਦਾ। ਉਰੇ ਗੱਡੀਆਂ ਆ ਜਾਂਦੀਆਂ ਨੇ, ਗਰੀਸ ਕਰਦਾ, ਜਾਂ ਕੋਈ ਵੱਡੀ ਬਹੁਤ ਦੂਰ ਨੇੜੇ ਹੈ ਫੋਨ ਕਰ ਦਿੰਦੇ ਨੇ, ਉੱਥੇ ਜਾ ਕੇ ਸਕੂਟਰ 'ਤੇ, ਚੇਤਕ ਸਕੂਟਰ ਰੱਖਿਆ ਬਾਈ ਨੇ, ਉਹਤੇ ਚੜ੍ਹ ਕੇ ਫਿਰ ਮਿੰਟੋ ਮਿੰਟੀ ਲਾਉਂਦਾ ਆ ਕੇ, ਗਰੀਸ ਕਰਕੇ ਆ ਕੇ ਫਿਰ ਆਪਦਾ ਉਰੇ ਫਿਰ ਬਹਿ ਜਾਂਦਾ ਮਾਂ ਦਾ ਪੁੱਤ। ਆਹ ਬੱਸ ਸੁਨਾਮ ਤੋਂ ਆਈ ਆ ਬਾਈ, ਸੰਗਰੂਰ ਅੱਡੇ ਵੱਲ ਜਾ ਰਹੀ ਆ ਇਹ।
ਇਹ ਕੁਝ ਆਟੋ ਉਰੇ ਖੜ੍ਹੇ ਨੇ ਅਤੇ ਕੁਝ ਸਵਾਰੀਆਂ ਉਰੇ ਉਤਰ ਜਾਂਦੀਆਂ ਇੱਧਰ ਉੱਧਰ ਕਲੋਨੀਆਂ ਦੀਆਂ ਅਤੇ ਉਹ ਫਿਰ ਆਟੋ 'ਚ ਬਹਿ ਕੇ ਆਪਦੇ ਘਰੇ ਜਾਂਦੀਆਂ ਨੇ। ਆ ਗਏ ਬਾਈ ਭੀਮਾ, ਦਿਖ ਨਹੀਂ ਰਿਹਾ ਕਿਤੇ, ਮੈਨੂੰ ਲੱਗਦਾ ਕਿਤੇ ਗਰੀਸ ਕਰਕੇ ਕਰਨ ਗਿਆ ਹੋਣਾ। ਫੋਨ ਲਾਉਂਦੇ ਹਾਂ ਆਪਾਂ ਨੂੰ, ਉਹ ਤੋਂ ਬਾਅਦ ਵਿਖਾਉਂਦੇ ਹਾਂ ਤੁਹਾਨੂੰ। ਪਲੀਜ਼ ਸਬਸਕ੍ਰਾਈਬ ਕਰਿਓ ਵੀਰੇ ਜੇ ਪਸੰਦ ਆਈ ਹੋਵੇ ਵੀਡੀਓ, ਅਤੇ ਲਾਈਕ ਸ਼ੇਅਰ ਕਰਿਓ, ਸਾਡੇ ਨਾਲ ਜੁੜੇ ਰਹੋ ਬਾਈ। To be continue.